ਸੂਬੇ ਦੇ ਵਿੱਚ ਲੈਂਡ ਪੂਲਿੰਗ ਨੀਤੀ ਦੇ ਤਹਿਤ ਗਲਾਡਾ ਦੇ ਵੱਲੋਂ ਨਵੀਆਂ ਕਲੋਨੀਆਂ ਬਣਾਉਣ ਦੇ ਲਈ ਚੌਵੀ ਹਜ਼ਾਰ ਤੋਂ ਵੱਧ ਏਕੜ ਜ਼ਮੀਨ ਐਕਵਾਇਰ ਕਰਨ ਦਾ ਪਲਾਨ ਪਾਸ ਹੋਇਆ। ਇਸ ਸਬੰਧ ਵਿੱਚ ਸਮਰਾਲਾ ਦੇ ਨੇੜੇ ਪਿੰਡ ਬਾਲਿਓ ਦੇ ਕੋਲ ਦੋ ਸੌ ਪੰਜਾਹ ਏਕੜ ਜ਼ਮੀਨ ਗਲਾਡਾ ਦੇ ਵੱਲੋਂ ਐਕਵਾਇਰ ਹੋਣ ਦਾ ਪਲਾਨ ਬਣਾਇਆ ਗਿਆ, ਜਿਸ ਦੇ ਸਬੰਧ ਦੇ ਵਿੱਚ ਪਿੰਡ ਬਾਲਿਓ ਦੇ ਵਿੱਚ ਵੱਖ-ਵੱਖ ਜਥੇਬੰਦੀਆਂ, ਪਿੰਡ ਵਾਸੀ ਤੇ ਸਮਾਜ ਸੇਵੀਆਂ ਨੇ ਇਸ ਦਾ ਵਿਰੋਧ ਕਰ ਦਿੱਤਾ। ਇਸ ਦਾ ਇੱਕ ਮੰਗ ਪੱਤਰ ਮੌਕੇ ਤੇ ਆਏ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਨੂੰ ਦਿੱਤਾ ਹੈ ਤੇ ਇਸ ਸਬੰਧ ਵਿੱਚ ਵੱਖ-ਵੱਖ ਬੁਲਾਰਿਆਂ ਦਾ ਕਹਿਣਾ ਹੈ ਕਿ ਸਰਕਾਰ ਵੱਲੋਂ ਜੋ ਪਲਾਨ ਬਣਾਇਆ ਗਿਆ ਹੈ ਜ਼ਮੀਨ ਐਕਵਾਇਰ ਕਰਨ ਦਾ, ਇਸ ਦੇ ਨਾਲ ਕਿਸਾਨਾਂ ਦੀ ਖੇਤੀ ਹੀ ਖਤਮ ਹੋ ਜਾਵੇਗੀ। ਸੂਬੇ ਦੇ ਵਿੱਚ ਖੇਤੀ ਦੀ ਜ਼ਮੀਨ ਘਟਣ ਦੇ ਨਾਲ ਕਿਸਾਨਾਂ ਦਾ ਪਤਨ ਹੋਵੇਗਾ ਤੇ ਵਿਰੋਧ ਕਰਦੇ ਹੋਏ ਸਭ ਨੇ ਇੱਕ ਸੁਰ ਦੇ ਵਿੱਚ ਇਸ ਨੂੰ ਖਤਮ ਕਰਨ, ਇਸ ਨੀਤੀ ਨੂੰ ਬੰਦ ਕਰਨ ਦੀ ਮੰਗ ਕੀਤੀ ਹੈ।
ਤੁਹਾਨੂੰ ਪਤਾ ਜਿਹੜਾ ਲੱਗਿਆ ਸਾਨੂੰ ਪਿੰਡ ਵਾਸੀਆਂ ਨੂੰ ਵੀ, ਸਾਰਿਆਂ ਨੂੰ ਵੀ ਇੱਕ ਅ, ਪੰਜਾਬ 'ਚ ਜ਼ਮੀਨ ਐਕਵਾਇਰ ਕੀਤੀ ਜਾ ਰਹੀ ਹੈ, ਜਿਹਦੇ ਤਹਿਤ ਜਿਵੇਂ ਗਲਾਡਾ ਵੱਲੋਂ ਲਗਭਗ ਢਾਈ ਸੌ ਏਕੜ ਦੇ ਕਰੀਬ ਪਿੰਡ ਬਾਲਿਓ ਦੀ ਜ਼ਮੀਨ ਹੈ ਜਿਹੜੀ ਉਹ ਨਵੀਆਂ ਅਰਬਨ ਅਸਟੇਟਾਂ ਵਿਕਸਿਤ ਕਰਨ ਵਾਸਤੇ ਐਕਵਾਇਰ ਕੀਤੀ ਜਾਣੀ ਹੈ, ਜੋ ਇਸ ਲੈਟਰ ਦੇ ਮੁਤਾਬਕ ਆ। ਤੇ ਜਿਹੜਾ ਪਿੰਡ ਦਾ ਇਕੱਠ ਆ ਇਸ ਸੰਬੰਧ 'ਚ ਹੋਇਆ, ਤੁਹਾਨੂੰ ਪਤਾ ਹੀ ਹੈ ਵੀ ਜਦੋਂ ਇਹੋ ਜਿਹੀ ਗੱਲ ਪਤਾ ਲੱਗਦਾ ਤੁਹਾਨੂੰ, ਸਾਰੇ ਖੇਤੀਬਾੜੀ ਕਰਨ ਵਾਲੇ ਕਿਸਾਨ ਭਰਾ ਨੇ, ਆਪਣੇ ਵੀਰ ਨੇ, ਤੇ ਇਹਨਾਂ ਨੂੰ ਲੱਗਦਾ ਪਿੰਡ ਵਾਲਿਆਂ ਨੇ ਇਹੀ ਗੱਲ ਕੀਤੀ ਵੀ ਸਾਨੂੰ ਕੋਈ ਵੀ ਇਸ ਤਰ੍ਹਾਂ ਦੀ ਐਕਵਾਇਰ ਨਾ ਕੀਤੀ ਜਾਵੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਮਸਾਂ ਇਹਨਾਂ ਨੇ ਜ਼ਮੀਨਾਂ ਚਲਾਈਆਂ ਨੇ, ਇੱਥੇ ਟਿੱਬੇ ਲੱਗੇ ਹੁੰਦੇ ਸੀ ਕਿਸੇ ਟਾਈਮ ਇੱਥੇ ਤੇ, ਅਹ, ਹੁਣ ਤੇ ਇਹਨਾਂ ਦਾ ਮੇਨ ਮੰਗ ਇਹੀ ਆ ਵੀ ਕਿਸੇ ਤਰ੍ਹਾਂ ਦੀ ਕੋਈ ਵੀ ਅਹ, ਇੱਥੇ ਅਹ, ਜ਼ਮੀਨ ਦੀ ਐਕਵਾਇਰ ਨਾ ਕੀਤੀ ਜਾਵੇ। ਤੇ ਉਹਦੇ ਵਾਸਤੇ ਪਿੰਡ ਵਾਲਿਆਂ ਨੇ ਮਤਾ ਵੀ ਪਾਇਆ ਤੇ ਮੈਂ ਵੀ ਇਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਉਂਦਾ ਵੀ ਇਹਨਾਂ ਦੇ ਨਾਲ ਖੜਾ ਮੈਂ ਤੇ ਇਹਨਾਂ ਦੀ ਆਵਾਜ਼ ਉੱਤੇ ਲੈ ਕੇ ਜਾਊਂਗਾ। ਤੇ ਮੇਨ ਮੈਨੂੰ ਇਹ ਆ ਵੀ ਸਾਰਾ ਮੁੱਦਾ ਹੈ ਕੀ ਆ, ਇਹਦੇ ਬਾਰੇ ਵੀ ਮੈਂ ਹਜੇ ਪਤਾ ਕਰਨਾ ਵੀ ਗੱਲਬਾਤ ਹੈ ਕੀ, ਕੀ ਨਹੀਂ, ਕਿਉਂਕਿ ਇਹਨਾਂ ਦੇ ਦੱਸਣ ਮੁਤਾਬਕ ਵੀ ਇਹ ਜਿਹੜੀ ਗੱਲਬਾਤ ਆ ਸ਼ਾਇਦ ਦੋ ਹਜ਼ਾਰ ਤੇਰਾਂ ਤੋਂ ਚੱਲੀ ਆ ਰਹੀ ਆ, ਵੱਖ-ਵੱਖ ਮੀਟਿੰਗਾਂ ਵੀ ਨੇ। ਇਹ ਜਿਹੜੀ ਮੀਟਿੰਗ ਆ, ਇਹ ਵੀ ਮੇਰੇ ਖਿਆਲ ਸਤਾਰ੍ਹਵੀਂ ਮੀਟਿੰਗ ਦੱਸਦੇ ਨੇ ਵੀ ਸਤਾਰ੍ਹਵੀਂ ਮੀਟਿੰਗ ਹੋਈ ਹੈ, ਜਿਹ 'ਚ ਇਸ ਜਿਹੜੀਆਂ ਇਹ ਅ- ਅਲੱਗ-ਅਲੱਗ ਤਜਵੀਜ਼ਾਂ ਸੀਗੀਆਂ, ਇਹਨੂੰ ਪ੍ਰਵਾਨਗੀ ਮਿਲੀ ਆ ਇਸ ਮੀਟਿੰਗ ਦੇ ਵਿੱਚ। ਤੇ ਬਾਕੀ ਮੈਂ ਵੀਰਾਂ ਨੂੰ ਇਹੀ ਗੱਲ ਕੀਤੀ ਹੈ ਵੀ ਜੋ ਗੱਲਬਾਤ ਹੈਗੀ ਹੈ, ਜਿਵੇਂ ਵੀ ਹੈਗੀ, ਮੈਂ ਕਲੀਅਰ ਕਰਕੇ ਇਹਨੂੰ ਦੱਸਦਾ ਵੀ ਗੱਲਬਾਤ ਕੀ ਹੈ, ਪਰ ਇਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਵੀ ਅਸੀਂ ਪਿੰਡ ਵਾਲਿਆਂ ਦੇ ਨਾਲ, ਲੋਕਾਂ ਦੇ ਨਾਲ ਖੜ੍ਹੇ ਹਾਂ ਤੇ ਜੋ ਪਿੰਡ ਚਾਹੁੰਦਾ, ਜੋ ਕੁਛ ਵੀ ਆ, ਮੈਂ ਵੀ ਇਹਨਾਂ ਦੀ ਆਵਾਜ਼ ਬਣ ਕੇ ਇਹਨਾਂ ਦੇ ਨਾਲ ਖੜੂੰਗਾ। ਤੇ ਮੈਂ ਅਹ, ਜੋ ਕੁਛ ਵੀ ਹੈ ਅਸਲ 'ਚ ਸਟੋਰੀ ਹੈ ਕੀ ਸਾਰੀ, ਉਹ ਮੈਂ ਪਤਾ ਕਰਕੇ ਇਹਨਾਂ ਨੂੰ ਦੱਸੂੰਗਾ।
ਹਾਂਜੀ, ਨਾਮ ਦੱਸ ਦਿਓ ਵਾਲਿਓ ਸਾਹਿਬ।
ਮੈਂ ਮੈਂ ਮੇਜਰ ਸਿੰਘ ਪਾ- ਪਿੰਡ ਬਾਲਿਓ। ਜੋ ਮਸਲਾ ਮਤਲਬ ਜ਼ਮੀਨ ਐਕਵਾਇਰ ਦਾ ਚੱਲ ਰਿਹਾ ਜੀ, ਸਾਡੇ ਪਿੰਡ ਪਿੰਡ ਦੀ ਜ਼ਮੀਨ ਢਾਈ ਸੌ ਏਕੜ ਜੋ ਇਸ ਵਿੱਚ ਆ ਰਹੀ ਹੈ, ਗ੍ਰਾਮ ਪੰਚਾਇਤ ਇਕੱਠੀ ਕਰਕੇ ਪਿੰਡ ਨੇ ਫੈਸਲਾ ਕੀਤਾ ਕਿ ਅਸੀਂ ਇਹ ਜ਼ਮੀਨ ਐਕਵਾਇਰ ਨਹੀਂ ਹੋਣ ਦੇਵਾਂਗੇ, ਇਹਦਾ ਸਖਤ ਵਿਰੋਧ ਕਰਾਂਗੇ। ਸਾਡੀ ਬੇਨਤੀ ਹੈ ਸਰਕਾਰ ਨੂੰ ਵੀ ਸਾਡੀ ਬੇਨਤੀ ਮੰਨੀ ਜਾਵੇ।
ਸਰਕਾਰ ਵੱਲੋਂ ਤਾਂ ਵਧੀਆ ਪੇਮੈਂਟ ਦਿੱਤੀ ਜਾ ਰਹੀ ਹੈ, ਪੈਸੇ ਦਿੱਤੇ ਜਾ ਰਹੇ ਆ, ਫਿਰ ਵਿਰੋਧ ਕਿਉਂ ਆ ਜੀ?
ਨਹੀਂ ਜੀ ਨਹੀਂ, ਲੋ ਇਹ ਆਇਆ ਜੀ ਤੇ ਪਿੰਡ ਦਾ ਉਜਾੜਾ ਜਾ ਰਿਹਾ ਜੀ। ਮਤਲਬ ਜੇ ਇ- ਇਸ ਨਾਲ ਸਾਰਾ ਪਿੰਡ ਉੱਜੜ ਦੇ ਕਿਨਾਰੇ ਆ ਜੂ। ਇੱਕ ਸਾਡੇ ਪਿੰਡ ਦੀ ਜ਼ਮੀਨ ਬਹੁਤ ਉਪਜਾਊ ਹੈ, ਉਪਜਾਊ ਹੈ ਜੀ, ਜਿਹੜੀ ਕਿ ਮਤਲਬ ਅ, ਪੰਜਾਬ ਵਾਸਤੇ ਲਾ ਲਓ ਚਾਹੇ ਫਿਰ ਹਿੰਦੁਸਤਾਨ ਵਾਸਤੇ ਪੂਰਾ ਪ੍ਰਭਾਵ ਮਤਲਬ ਅਨਾਜ ਪੈਦਾ ਕਰਕੇ ਦਿੰਦੀ ਹੈ। ਇਹ ਮਤਲਬ ਇਹਦਾ ਜੀ ਵਿਰੋਧ ਕਰਦੇ ਆ ਜੀ, ਮਤਲਬ ਸਾਡਾ ਪਿੰਡ ਇਹ ਇਹਨੂੰ ਮਨਜ਼ੂਰ ਕਰੇਗਾ ਹੀ ਨਹੀਂ ਕਿਸੇ ਗੱਲ।
ਇਹ ਮਤੇ ਨੂੰ ਪਾਸ ਕਰਾਉਣ ਲਈ ਕਿੱਥੇ ਤੱਕ ਜਾਓਗੇ ਤੁਸੀਂ?
ਦੇਖੋ ਜੀ, ਇਹ ਜੋ ਵੀ ਸਾਨੂੰ ਕਰਨਾ ਪਿਆ ਜੀ, ਅੱਵਲ ਤਾਂ ਸਾਨੂੰ ਆਸ ਆ ਵੀ ਸ਼ਾਇਦ ਵੀ ਸਾਡੀ ਇੰਨੀ ਕੁ ਗੱਲ ਨਾਲੇ ਪੂਰਤੀ ਹੋ ਗਈ, ਜੇ ਨਾ ਹੋਈ ਅਸੀਂ ਮਹਾਰਾਜ ਚਾਹੇ ਸਾਨੂੰ ਚੰਡੀਗੜ੍ਹ ਜਾਣਾ ਪਵੇ, ਚਾਹੇ ਸਾਨੂੰ ਦਿੱਲੀ ਜਾਣਾ ਪਵੇ, ਜਾਵਾਂਗੇ।
ਕਿਉਂਕਿ ਤੁਸੀਂ
ਅੱਛਾ ਜੀ।
ਸਤ ਕਰਾ ਕਰ ਲਾ ਵੀਰੇ। ਹਾਂਜੀ, ਨਾਮ ਦੱਸ ਦਿਓ ਵੀਰੇ।
ਅ, ਕਿਰਨਦੀਪ ਸਿੰਘ, ਸਾਬਕਾ ਸਰਪੰਚ ਪਿੰਡ ਬਾਲਿਓ।
ਹਾਂ, ਅੱਜ ਜਿਹੜਾ ਮਤਾ ਪਾਇਆ, ਕਿਸ ਅਕੋਰਡਿੰਗ ਪਾਇਆ?
ਇਹ ਜੀ ਜੋ ਸਰਕਾਰ ਸਾਡੇ ਪਿੰਡ ਦੀ ਢਾਈ ਸੌ ਏਕੜ ਜ਼ਮੀਨ ਗਲਾਡਾ ਰਾਹੀਂ ਅਕਵਾਇਰ ਕਰਨ ਜਾ ਰਹੀ ਆ, ਉਹਦੇ ਵਿਰੋਧ ਦੇ ਵਿੱਚ ਗ੍ਰਾਮ ਸਭਾ ਸੱਦੀ ਗਈ ਸੀ ਤੇ ਸਾਰੇ ਨਗਰ ਨੇ ਇਹਨਾਂ ਦਾ ਇਸ ਦਾ ਵਿਰੋਧ ਕੀਤਾ ਤੇ ਉਸ ਦੇ ਵਿੱਚ ਸਾਡੇ ਪਿੰਡ ਦੇ ਚੇਅਰਮੈਨ ਵੀ ਮੌਜੂਦ ਸੀ ਮੌਕੇ ਤੇ।
ਕਿੰਨੇ ਕਿੱਲੇ ਐਕਵਾਇਰ ਹੋਣੇ?
ਅ, ਢਾਈ ਸੌ ਏਕੜ ਆ ਜੀ।
ਟੋਟਲ ਪਿੰਡ ਦੀ ਜ਼ਮੀਨ ਕਿੰਨੀ ਹੈ?
ਅ, ਨੌਂ ਸੌ ਏਕੜ ਜੀ।
ਕੀ ਮਤਾ ਪਾਇਆ?
ਅ, ਮਤਾ ਇਹੀ ਵੀ ਅਸੀਂ ਜ਼ਮੀਨ ਨਹੀਂ ਦੇਣਾ ਚਾਹੁੰਦੇ, ਕਿਉਂ ਇਹਦੇ ਵਿੱਚ ਜੋ ਛੋਟੇ ਕਿਸਾਨ ਨੇ, ਸਾਰਿਆਂ ਦਾ ਖੇਤੀਬਾੜੀ ਦਾ ਧੰਦਾ ਵਾ ਸਭ ਦਾ। ਜੇ ਜ਼ਮੀਨ ਇਦਾਂ ਹੀ ਜਾਣ ਲੱਗ ਗਈ ਤੇ ਬਾਈ ਫਿਰ ਅਸੀਂ ਖੇਤੀ ਕਿਸੇ ਕਾਹਦੇ ਤੇ ਕਰਾਂਗੇ? ਕੰਕਰੀਟ ਸਾਰੇ ਪਾਸੇ ਕੰਕਰੀਟ ਹੀ ਕੰਕਰੀਟ। ਚੌਵੀ ਹਜ਼ਾਰ ਏਕੜ ਕਿਤੇ ਥੋੜਾ ਨਹੀਂ ਹੁੰਦਾ ਬਾਈ ਜੀ। ਸਤਾਈ ਹਜ਼ਾਰ ਏਕੜ ਜਿਹੜਾ ਜੰਮੂ ਕਟੜਾ ਹਾਈਵੇ ਆ, ਉਹਦੇ ਅਧੀਨ ਕਹਿੰਦੇ ਆ ਚੁੱਕਿਆ ਵਾ ਤੇ ਪੱਚੀ ਹਜ਼ਾਰ ਚੌਵੀ ਹਜ਼ਾਰ ਏਕੜ ਇਹ ਆ, ਟੋਟਲ ਪੰਜਾਹ ਹਜ਼ਾਰ ਏਕੜ ਤਾਂ ਹੀ ਚਲੇ ਜਾਊਗਾ ਜੀ ਫਿਰ, ਜਿਹਦੇ ਵਿੱਚ ਸਾਡਾ ਢਾਈ ਸੌ ਆ।
ਕਿੰਨੇ ਕਿਸਾਨਾਂ ਦੀ ਆ ਰਹੀ ਹੈ?
ਅਹ ਹੁਣ ਇਹ ਨਕਸ਼ਾ ਆਏ ਤੇ ਹਜੇ ਪਤਾ ਲੱਗੂਗਾ ਜੀ। ਢਾਈ ਸੌ ਏਕੜ ਵੀ ਕਾਫੀ ਹੁੰਦਾ ਵਾ। ਦੇਖੋ, ਸਾਡਾ ਤਾਂ ਅੱਧਾ ਪਿੰਡ ਹੀ ਚਲਿਆ ਜਾਊਗਾ ਜੀ ਇਹਦੇ ਵਿੱਚ।
ਜੇ ਕੋਈ ਕਿਸਾਨ ਦਿੰਦੇ ਆ ਵਿੱਚੋਂ ਆਪਣੀ?
ਨਹੀਂ, ਨਹੀਂ ਦਿੰਦੇ ਜੀ, ਨਹੀਂ ਦੇਣਾ ਚਾਹੁੰਦੇ ਜੀ।
ਨਾਮ ਵੀਰੇ ਮੇਰਾ ਹੈਗਾ ਮਨਿੰਦਰ ਸਿੰਘ, ਪਿੰਡ ਬਾਲਿਓ ਸਰਪੰਚ।
ਔਰ ਅੱਜ ਜਿਹੜਾ ਮਤਾ ਪਾ ਰਹੇ ਹੋ, ਕਿਸ ਨੂੰ ਲੈ ਕੇ ਜਿਹੜਾ ਮਤਾ?
ਇਹ ਮਤਾ ਜੋ ਗਲਾਡਾ ਨੇ ਨਾ ਢਾਈ ਸੌ ਕਿੱਲਾ ਐਕਵਾਇਰ ਕਰਨਾ ਸਾਡੇ ਪਿੰਡ ਦਾ ਜੀ, ਉਹਦੇ ਸੰਬੰਧ 'ਚ ਗ੍ਰਾਮ ਸਭਾ ਰੱਖੀ ਸੀ, ਸਾਰੇ ਪਿੰਡ ਦਾ ਇਕੱਠ ਰੱਖਿਆ। ਉਹਦੇ ਵਿੱਚ ਇਹੀ ਮਤਾ ਪਾਸ ਹੋਇਆ ਵੀ ਅਸੀਂ ਜ਼ਮੀਨਾਂ ਨਹੀਂ ਦੇਣੀਆਂ ਸਰਕਾਰ ਨੂੰ, ਕੁਝ ਵੀ ਹੋ ਜਵੇ ਅਸੀਂ ਜ਼ਮੀਨਾਂ ਨਹੀਂ ਛੱਡਣੀਆਂ।
ਕਿਹੜੇ ਕਿਹੜੇ ਅਫਸਰ ਇਹਦੇ ਵਿੱਚ ਆਏ ਸੀ?
ਇਹਦੇ ਵਿੱਚ ਤਾਂ ਇੱਕ ਸੈਕਟਰੀ ਸਾਹਿਬ ਆਏ ਸੀ ਜਿਨ੍ਹਾਂ ਨੇ ਮਤਾ ਪਾਇਆ, ਬੀਡੀਓ ਦਫ਼ਤਰ ਤੋਂ ਆਏ ਸੀ, ਹੋਰ ਸਾਰੇ ਪਿੰਡ ਵਾਸੀ ਨੇ।
ਕਿੰਨੇ ਕੁ ਪਿੰਡ ਦੇ ਬੰਦੇ ਆ ਜਿਹੜੇ ਮੋਤਬਰ ਬੰਦੇ ਨੇ, ਜਿਨ੍ਹਾਂ ਦੀਆਂ ਜ਼ਮੀਨਾਂ ਆ ਰਹੀਆਂ ਨੇ ਵਿੱਚ?
ਇਹਦੇ ਸਾਰੇ ਪਿੰਡਾਂ, ਹੁਣ ਇਹ ਨਹੀਂ ਪਤਾ, ਉਹਨਾਂ ਨੇ ਨਕਸ਼ਾ ਨਹੀਂ ਪਾਇਆ ਵੀ ਕਿੱਧਰੋਂ ਆਉਣੀ ਆ। ਉਹਨਾਂ ਨੇ ਢਾਈ ਸੌ ਕਿੱਲਾ ਇੱਕ ਪਾਸਿਓਂ ਚੱਕ ਲਿਆ, ਇੱਕ ਪਾਸੇ ਢਾਈ ਸੌ ਚੱਕ ਲਿਆ। ਹੁਣ ਨਕਸ਼ਾ ਨਹੀਂ ਆਇਆ ਵੀ ਕਿੱਧਰੋਂ ਆਉਣਾ। ਐਂ ਲਾ ਲਓ ਵੀ ਸਾਰੇ ਪਿੰਡ ਦਾ ਹੀ ਆ ਜਾਣਾ ਤਕਰੀਬਨ।
ਕੋਈ ਲੈਟਰ ਵਗੈਰਾ ਆਇਆ ਜੀ ਅਫੀਸ਼ੀਅਲੀ ਤੁਹਾਨੂੰ?
ਹਾਂਜੀ ਹਾਂਜੀ, ਆਹ ਲੈਟਰ ਆਇਆ ਜੀ ਵੀ ਗਲਾਡਾ ਵੱਲੋਂ, ਅਖਬਾਰ 'ਚ ਵੀ ਆ ਗਿਆ, ਸਾਰਾ ਕੁਝ ਆ ਗਿਆ ਜੀ ਵੀ ਪ੍ਰਵਾਨਗੀ ਮਿਲ ਗਈ।
ਤੁਸੀਂ ਇਹਨੂੰ ਲੈ ਕੇ ਵਿਰੋਧ ਕਰ ਰਹੇ ਹੋ?
ਹਾਂਜੀ ਹਾਂਜੀ, ਵਿਰੋਧ ਕਰ ਰਹੇ ਹਾਂ।
ਸਾਰੇ ਪਿੰਡ ਦਾ ਮਤਲਬ?
ਨਾ ਨਾ, ਸਾਰੇ ਪਿੰਡ ਦਾ ਹੀ ਵਿਰੋਧ ਆ ਜੀ। ਸਾਰੇ ਪਿੰਡ ਨੇ ਸਹਿਮਤੀ ਨਾਲ ਕਿਹਾ ਵੀ ਅਸੀਂ ਵੀ ਅਸੀਂ ਜ਼ਮੀਨ ਨਹੀਂ ਦੇਣੀ, ਵੀ ਕਿਸੇ ਕੀਮਤ ਤੇ ਨਹੀਂ ਦੇਣੀ, ਚਾਹੇ ਜਿੰਨੇ ਮਰਜ਼ੀ ਪੈਸੇ ਦੇ ਦੇਣ। ਵੀ ਅਸੀਂ ਖੇ ਸਾਡੀ ਖੇਤੀਬਾੜੀ ਦਾ ਇੱਕੋ ਇੱਕ ਸਾਧਨ ਆ ਜੀ ਜ਼ਮੀਨਾਂ। ਉਹੀ ਸਾਡੇ ਸਾਰਾ ਪਿੰਡ ਜਿਹੜਾ ਵੀ ਇਨਕਮ ਦਾ ਸੋਰਸ ਆ, ਉਹ ਖੇਤੀਬਾੜੀ ਓ ਆ।
ਪਰ ਸਰਕਾਰ ਤਾਂ ਕਹਿ ਰਹੀ ਆ ਵੀ ਆਮ ਜਿਹੜੇ ਜ਼ਮੀਨਾਂ ਦੇ ਰੇਟ ਨੇ, ਉਹ ਬਹੁਤ ਵਧੀਆ ਦੇ ਰਹੀ ਆ।
ਨਹੀਂ ਨਹੀਂ, ਅੱਜ ਦੇ ਅਖਬਾਰ 'ਚ ਤਾਂ ਇਹੀ ਆਇਆ ਵੀ ਤੁਹਾਨੂੰ ਜ਼ਮੀਨਾਂ ਦੇ ਬਦਲੇ ਪਲਾਟ ਮਿਲਣੇ ਨੇ, ਕੋਈ ਹਜ਼ਾਰ ਗਜ ਦਾ ਕਹਿੰਦੇ ਨੇ, ਵੀ ਪੈਸੇ ਨਹੀਂ ਮਿਲਣੇ।
ਸਰਕਾਰ, ਕੱਲ ਵਿੱਤ ਮੰਤਰੀ ਸਾਹਿਬ ਦਾ ਵੀ ਬਿਆਨ ਆਇਆ ਸੀ, ਕਹਿੰਦੇ ਵੀ ਕਿਸਾਨਾਂ ਨਾਲ ਕੋਈ ਧੱਕਾ ਨਹੀਂ ਹੋਊਗਾ, ਜੇ ਮਰਜ਼ੀ ਹੈ ਕਿਸਾਨ ਦੀ ਉਹ ਦੇ ਸਕਦਾ।
ਓਕੇ, ਅਸੀਂ
ਵੀ ਜੇ ਮਰਜ਼ੀ, ਅਸੀਂ ਦੇਣੀ ਹੋਣੀ ਜੀ ਫਿਰ, ਠੀਕ ਹੈ ਨਾ?
ਕਿਤੇ ਇਦਾਂ ਤਾਂ ਨਹੀਂ ਹੋਊਗਾ ਵੀ ਕੁਝ ਕਿਸਾਨ ਦੇ ਦੇਣਗੇ ਜਾਂ ਬਾਕੀ ਦੇ ਨਹੀਂ?
ਨਹੀਂ ਨਹੀਂ, ਸਾਡੇ ਪਿੰਡੋਂ ਇੱਕ ਵੀ ਕਿਸਾਨ ਨਹੀਂ ਦਊ ਜੀ। ਜੇ ਕੋਈ ਦਿੰਦਾ ਫਿਰ ਤੁਸੀਂ ਉਹਦਾ ਵਿਰੋਧ?
ਨਹੀਂ।
ਤਾਂ ਅਸੀਂ ਵਿਰੋਧ ਕਰਾਂਗੇ ਜੀ, ਪੰਚਾਇਤ ਵਿਰੋਧ ਕਰੂ, ਸਾਰੇ ਪਿੰਡ ਵਾਲੇ ਵਿਰੋਧ ਕਰਨਗੇ ਉਹਦਾ।
ਇਹ ਲੈਂਡ ਪੂਲਿੰਗ ਐਕਟ ਦੇ
ਹਾਂਜੀ ਹਾਂ, ਲੈਂਡ ਪੂਲਿੰਗ ਐਕਟ ਆ ਜੀ।